ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel Nadar boutique ਦੇ ਉੱਪਰ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿੱਦਾਂ ਦੀ ਲੱਗੀ। ਆਪਣਾ ਇੰਸਟਾਗ੍ਰਾਮ ਦੇ ਉੱਪਰ ਵੀ ਪੇਜ ਹੈ ਜੀ, ਉਸ ਨੂੰ ਵੀ ਵੱਧ ਤੋਂ ਵੱਧ ਫੋਲੋ ਕਰੋ, ਸ਼ੇਅਰ ਕਰੋ। ਠੀਕ ਹੈ, ਆਪਾਂ ਡੇਲੀ ਤੁਹਾਡੇ ਲਈ ਇੱਕ ਬਲੌਗ ਲੈ ਕੇ ਆਉਂਦੇ ਹਾਂ ਜੀ, ਠੀਕ ਹੈ, ਸੂਟਾਂ ਦਾ। ਤੇ ਜੋ ਵੀ ਉਹਨਾਂ 'ਚੋਂ ਸੂਟ ਤੁਹਾਨੂੰ ਕੋਈ ਪਸੰਦ ਹੁੰਦਾ ਤਾਂ ਤੁਸੀਂ ਆਪਾਂ ਨੂੰ ਕੀ ਕਰਨਾ, WhatsApp ਦੇ ਉੱਪਰ ਜਾ ਕੇ ਡੀਐਮ ਕਰਨਾ। ਸਕਰੀਨ ਦੇ ਉੱਪਰ ਆਪਣਾ ਨੰਬਰ ਸ਼ੋ ਹੋ ਰਿਹਾ, ਠੀਕ ਹੈ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਉਂਦਾ, ਸੂਟ ਤੁਹਾਨੂੰ ਪਸੰਦ ਆਉਂਦਾ, ਤਾਂ ਤੁਸੀਂ ਸੂਟ ਰੈਡੀ ਕਰਵਾ ਸਕਦੇ ਹੋ, ਠੀਕ ਹੈ। ਤੇ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ, ਕਿਸੇ ਵੀ ਫੈਬਰਿਕ ਦੇ ਉੱਪਰ ਤੁਸੀਂ ਕਰਵਾ ਸਕਦੇ ਹੋ ਤੇ ਕੋਈ ਵੀ ਤੁਸੀਂ ਆਪਣਾ ਵੀ ਡਿਜ਼ਾਈਨ ਦੱਸ ਕੇ ਆਪਾਂ ਤੋਂ ਸੂਟ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਅੱਜ ਵੀ ਆਪਾਂ ਤੁਹਾਡੇ ਲਈ ਨਵੇਂ ਸੂਟ ਲੈ ਕੇ ਆਏ ਹਾਂ ਜੀ, ਠੀਕ ਹੈ। ਕਾਟਨ ਦੇ ਸੂਟ ਹੈ ਜੀ ਤੇ ਇਹ ਵਾਲੇ ਪਸ਼ਮੀਨੇ ਦਾ ਸੂਟ ਨੇ ਜੀ, ਜਿਹੜਾ ਬਾਹਰ ਜਾ ਰਹੇ ਨੇ ਜੀ ਰੈਡੀ ਹੋ ਕੇ, ਤੇ ਉੱਥੇ ਹਜੇ ਵੈਦਰ ਥੋੜ੍ਹਾ ਠੰਡਾ ਹੈਗਾ, ਠੀਕ ਹੈ। ਸੋ ਤੁਸੀਂ ਜੇਕਰ ਤੁਹਾਨੂੰ ਡਿਜ਼ਾਈਨ ਪਸੰਦ ਆਉਂਦਾ ਤਾਂ ਤੁਸੀਂ ਆਪਣੇ ਹਿਸਾਬ ਨਾਲ ਜਿੱਦਾਂ ਦੇ ਵੀ ਵੈਦਰ 'ਚ ਤੁਸੀਂ ਰਹਿੰਦੇ ਹੋ, ਠੀਕ ਹੈ, ਉੱਦਾਂ ਤੁਸੀਂ ਕਸਟਮਾਈਜ਼ ਕਰਵਾ ਸਕਦੇ ਹੋ, ਠੀਕ ਹੈ ਜੀ। ਆਪਾਂ ਸਟਿਚ ਸਟਿਚਿੰਗ ਵੀ ਕਰਦੇ ਹਾਂ ਜੀ, ਸਟਿਚਿੰਗ ਵੀ ਅਵੇਲੇਬਲ ਹੈਗੀ ਆਪਣੇ ਕੋਲ। ਜੇਕਰ ਤੁਸੀਂ ਸੂਟ ਲੈ ਕੇ ਆਪਾਂ ਤੋਂ ਰੈਡੀ ਕਰਵਾ ਕੇ ਸਟਿਚ ਕਰਵਾਉਣਾ ਚਾਹੁੰਦੇ ਹੋ ਤੇ ਤੁਸੀਂ ਸੂਟ ਸਟਿਚ ਵੀ ਕਰਵਾ ਸਕਦੇ ਹੋ ਤੇ ਆਪਾਂ ਵਰਲਡ ਵਾਈਡ ਸ਼ਿਪਿੰਗ ਕਰਦੇ ਹਾਂ ਜੀ। ਤੁਸੀਂ ਕਿਤੇ ਵੀ ਬੈਠੇ ਆਪਣੇ ਸੂਟ ਦਾ ਜਿਹੜਾ ਆਰਡਰ ਦੇ ਸਕਦੇ ਹੋ ਤੇ ਸੂਟ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਚਲੋ ਜੀ, ਤੁਹਾਨੂੰ ਸਭ ਤੋਂ ਪਹਿਲਾਂ ਦਿਖਾਉਂਦੇ ਹਾਂ ਜੀ, ਇਹ ਹੈ ਜੀ ਪਸ਼ਮੀਨੇ ਦੇ ਵਿੱਚ ਫਿਰੋਜ਼ੀ ਕਲਰ ਦਾ ਸੂਟ ਹੈ ਜੀ। ਇਹ ਥੋੜ੍ਹਾ ਕਲਰ ਦਾ ਫਰਕ ਪੈ ਰਿਹਾ ਜੀ, ਇੱਥੋਂ ਸਹੀ ਆ ਰਿਹਾ, ਠੀਕ ਹੈ। ਬਹੁਤ ਸੋਹਣਾ ਸੂਟ ਹੈ ਜੀ, ਮਸ਼ੀਨ ਵਰਕ ਦੇ ਨਾਲ ਬਣ ਕੇ ਰੈਡੀ ਹੋਇਆ। ਇੱਦਾਂ ਦੋ ਸੈਂਟਰ ਪੈਨਲ ਆਉਂਦੇ ਆ ਜੀ ਸੂਟ ਦੇ ਵਿੱਚ, ਠੀਕ ਹੈ। ਦੋ ਸੈਂਟਰ ਪੈਨਲ ਬਣੇ ਹੋਏ ਆ, ਇੱਦਾਂ ਡੋਟਸ ਦੇ ਨਾਲ ਸੈਂਟਰ ਪੈਨਲ ਬਣਾਏ ਹੋਏ ਆ, ਠੀਕ ਹੈ ਜੀ। ਸੈਂਟਰ ਪੈਨਲ ਦੇ ਵਿੱਚ ਇੱਦਾਂ ਫਲਾਰ ਬਣਿਆ ਹੋਇਆ, ਠੀਕ ਹੈ ਜੀ। ਇੱਕ ਫਲਾਰ ਫਿਰ ਇੱਧਰਲੀ ਸਾਈਡ ਬਣਿਆ ਹੋਇਆ, ਠੀਕ ਹੈ। ਬਹੁਤ ਸੋਹਣਾ ਵਰਕ ਹੈ ਜਿਹੜਾ ਉਹ ਹੋ ਕੇ ਰੈਡੀ ਹੋਇਆ। ਤੇ ਇਸ ਤੋਂ ਬਾਅਦ ਜੀ ਇਸ ਦਾ ਘੇਰਾ ਬਣਿਆ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ, ਠੀਕ ਹੈ। ਕਲਰ ਕੰਬੀਨੇਸ਼ਨ ਹੋਇਆ ਜੀ, ਠੀਕ ਹੈ। ਇਸ ਦੇ ਨਾਲ ਤੁਸੀਂ ਕੋਈ ਵੀ ਕਲਰ ਦਾ ਦੁਪੱਟਾ ਜਿਹੜਾ ਉਹ ਰੈਡੀ ਕਰਵਾ ਸਕਦੇ ਹੋ, ਠੀਕ ਹੈ।
ਠੀਕ ਹੈ ਜੀ। ਇਹ ਹੈ ਜੀ ਫਰੰਟ ਸੂਟ ਦਾ ਸਾਰਾ, ਇਹ ਘੇਰਾ ਬਣਿਆ ਹੋਇਆ, ਠੀਕ ਹੈ। ਤੇ ਇਸ ਤੋਂ ਬਾਅਦ ਇਹਦੀਆਂ ਬਣੀਆਂ ਹੋਈਆਂ ਨੇ ਜੀ ਬਾਜੂ, ਠੀਕ ਹੈ ਜੀ, ਬਾਜੂ ਬਣੀਆਂ ਹੋਈਆਂ ਨੇ, ਠੀਕ ਹੈ। ਵਰਕ ਤੁਹਾਨੂੰ ਬਹੁਤ ਹੀ ਸਫਾਈ ਦੇ ਨਾਲ ਨੀਟ ਐਂਡ ਕਲੀਨ ਮਿਲੂਗਾ, ਠੀਕ ਹੈ। ਤੁਸੀਂ ਕੋਈ ਵੀ ਡਿਜ਼ਾਈਨ ਰੈਡੀ ਕਰਵਾ ਸਕਦੇ ਹੋ, ਠੀਕ ਹੈ। ਕਿਸੇ ਵੀ ਕਲਰ ਦੇ ਵਿੱਚ ਕਿਸੇ ਵੀ ਕਲਰ ਦੇ ਵਿੱਚ ਰੈਡੀ ਕਰਵਾ ਸਕਦੇ ਹੋ। ਕੋਈ ਵੀ ਕਲਰ, ਕੋਈ ਵੀ ਫੈਬਰਿਕ ਤੁਸੀਂ ਆਪਣੀ ਪਸੰਦ ਦੇ ਅਨੁਸਾਰ ਲੈ ਸਕਦੇ ਹੋ, ਠੀਕ ਹੈ ਜੀ। ਇਹ ਇਸ ਦਾ ਘੇਰਾ ਬਣਿਆ ਹੋਇਆ ਤੇ ਇਹ ਦੋ ਸੈਂਟਰ ਪੈਨਲ ਜਾਂਦੇ ਆ, ਠੀਕ ਹੈ ਜੀ। ਇਸ ਦੇ ਵਿੱਚ ਤੁਹਾਨੂੰ ਲੈਂਥ ਵਗੈਰਾ ਦੀ ਕੋਈ ਪ੍ਰੋਬਲਮ ਨਹੀਂ ਆਊਗੀ। ਕਿਸੇ ਵੀ ਤਰ੍ਹਾਂ ਤੁਸੀਂ ਆਪਣੇ ਸੂਟ ਆ ਜਿਹੜਾ ਰੈਡੀ ਕਰ ਸਕਦੇ ਹੋ, ਠੀਕ ਹੈ ਜੀ। ਜੇਕਰ ਤੁਸੀਂ ਇਸ ਵਰਕ ਨੂੰ ਬਾਜੂ ਦੇ ਉੱਪਰ ਵੀ ਕਰਵਾਉਣਾ ਚਾਹੁੰਦੇ ਹੋ ਤੇ ਤੁਸੀਂ ਬਾਜੂ ਦੇ ਉੱਪਰ ਵੀ ਕਰ ਸਕਦੇ ਹੋ, ਬਾਟਮ ਦੇ ਉੱਪਰ ਵੀ ਕਰਵਾ ਸਕਦੇ ਹੋ ਤੇ ਬਾਜੂ ਦੇ ਉੱਪਰ ਤਾਂ ਆਲਰੇਡੀ ਸੌਰੀ ਸੌਰੀ ਹੈਗਾ ਹੀ ਹੈ ਜੀ, ਠੀਕ ਹੈ। ਕਲਰ ਦਾ ਥੋੜ੍ਹਾ ਫਰਕ ਆ ਰਿਹਾ ਜੀ ਇਸ 'ਤੇ, ਕੈਮਰੇ ਦੇ ਵਿੱਚ ਥੋੜ੍ਹਾ ਸਰਦਾਈ ਕਲਰ ਆ ਰਿਹਾ, ਬਟ ਇਹ ਫਿਰੋਜ਼ੀ ਕਲਰ ਹੈ ਜੀ, ਇਹ ਵਾਲਾ ਕਲਰ ਹੈ ਜੀ, ਠੀਕ ਹੈ। ਬਹੁਤ ਸੋਹਣਾ ਵਰਕ ਹੋ ਕੇ ਰੈਡੀ ਹੋਇਆ ਜੀ, ਠੀਕ ਹੈ। ਵਰਕ ਦੀ ਫਿਨਿਸ਼ਿੰਗ ਚੈੱਕ ਕਰੋ ਜੀ, ਬਹੁਤ ਸਫਾਈ ਦੇ ਨਾਲ ਵਰਕ ਹੋਇਆ ਹੋਇਆ, ਬਹੁਤ ਹੀ ਨੀਟ ਐਂਡ ਕਲੀਨ ਤੁਹਾਨੂੰ ਵਰਕ ਮਿਲੂਗਾ, ਠੀਕ ਹੈ। ਇਸ ਦੇ ਨਾਲ ਤੁਸੀਂ ਕੋਈ ਵੀ ਦੁਪੱਟਾ ਆਪਣੀ ਚੋਇਸ ਅਨੁਸਾਰ ਰੈਡੀ ਕਰਵਾ ਸਕਦੇ ਹੋ ਆਪਣੇ ਤੋਂ, ਠੀਕ ਹੈ। ਟਾਈ ਐਂਡ ਡਾਈ ਦੁਪੱਟਾ ਵੀ ਇਸ ਨਾਲ ਤੁਸੀਂ ਰੈਡੀ ਕਰਵਾ ਸਕਦੇ ਹੋ, ਠੀਕ ਹੈ, ਜੋ ਵੀ ਤੁਹਾਨੂੰ ਸੂਟ ਕਲਰ ਡਿਜ਼ਾਈਨ ਪਸੰਦ ਹੋਵੇ। ਤੇ ਨੈਕਸਟ ਹੈਗਾ ਜੀ ਆਪਣੇ ਕੋਲ ਸ਼ਿਮਰ, ਸ਼ਿਮਰ ਦਾ ਸੂਟ ਹੈ ਜੀ, ਠੀਕ ਹੈ। ਇਹ ਜ਼ਰੀ ਦਾ ਵਰਕ ਔਰ ਦਬਕੇ ਦਾ ਵਰਕ ਹੋਇਆ ਹੋਇਆ ਜੀ ਇਸ ਦੇ ਉੱਪਰ, ਠੀਕ ਹੈ। ਇਸ ਦੇ ਵਿੱਚ ਵੀ ਤੁਹਾਨੂੰ ਲੈਂਥ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਊਗੀ ਜੀ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆ। ਇਹ ਪਰਪਲ ਕਲਰ ਹੈ ਜੀ, ਬਹੁਤ ਜ਼ਿਆਦਾ ਸ਼ਾਈਨ ਦਿੰਦਾ ਇਹ। ਹੁਣ ਦੇਖੋ ਜੀ, ਪ੍ਰੋਪਰ ਪ੍ਰੋਪਰ ਕਲਰ ਆ ਰਿਹਾ ਜੀ। ਫੈਬਰਿਕ ਦੀ ਸ਼ਾਈਨ ਕਰਕੇ ਥੋੜ੍ਹੀ ਕਲਰ 'ਚ ਦਿੱਕਤ ਆ ਰਹੀ ਹੈ, ਕਲਰ ਨਹੀਂ ਸਹੀ ਆ ਰਿਹਾ, ਬਟ ਇਹ ਵਾਲਾ ਪਰਪਲ ਕਲਰ ਹੈ ਜੀ, ਠੀਕ ਹੈ। ਬਹੁਤ ਸੋਹਣਾ ਫੈਬਰਿਕ ਹੈ। ਉਸ ਤੋਂ ਬਾਅਦ ਤੁਸੀਂ ਵਰਕ ਚੈੱਕ ਕਰੋ ਜੀ, ਠੀਕ ਹੈ। ਬਹੁਤ ਫਿਨਿਸ਼ਿੰਗ ਦੇ ਨਾਲ ਵਰਕ ਹੋਇਆ ਹੋਇਆ, ਠੀਕ ਹੈ। ਇਹ ਦੋ ਇੱਦਾਂ ਸੈਂਟਰ ਪੈਨਲ ਬਣੇ ਹੋਏ ਨੇ ਜੀ, ਸੈਂਟਰ ਪੈਨਲ ਨੇ, ਠੀਕ ਹੈ। ਤੁਹਾਨੂੰ ਲੈਂਥ ਵਗੈਰਾ ਦੀ ਕੋਈ ਪ੍ਰੋਬਲਮ ਨਹੀਂ ਆਊਗੀ। ਤੁਸੀਂ ਇਸ ਦੇ ਵਿੱਚ ਜੇ ਫਲਾਰ ਬਣਵਾਉਣਾ ਚਾਹੁੰਦੇ ਹੋ ਤੇ ਤੁਸੀਂ ਹੈਂਡ ਵਰਕ ਦੇ ਨਾਲ ਇੱਦਾਂ ਹੀ ਫਲਾਰ ਵੀ ਬਣਵਾ ਸਕਦੇ ਹੋ। ਅਤੇ ਜੇਕਰ ਤੁਸੀਂ ਇਸ ਨਾਲ ਬੀ ਨੈਕ ਲੈਣਾ ਚਾਹੁੰਦੇ ਹੋ, ਬੀ ਨੈਕ ਬਣਵਾਉਣਾ ਚਾਹੁੰਦੇ ਹੋ, ਤੇ ਤੁਸੀਂ ਉਹ ਵੀ ਬਣਵਾ ਸਕਦੇ ਹੋ, ਠੀਕ ਹੈ ਜੀ। ਫੈਬਰਿਕ ਵੀ ਤੁਸੀਂ ਆਪਣੀ ਕਸਟਮਾਈਜ਼ ਦੇ, ਸੌਰੀ, ਆਪਣੀ ਚੋਇਸ ਦੇ ਅਨੁਸਾਰ ਚੇਂਜ ਕਰਵਾ ਸਕਦੇ ਹੋ, ਜਿੱਦਾਂ ਦੇ ਵੈਦਰ 'ਚ ਤੁਸੀਂ ਵਿਜ਼ਿਟ ਵਿਜ਼ਿਟ ਕਰਦੇ ਹੋ, ਠੀਕ ਹੈ ਜੀ। ਜਿੱਦਾਂ ਦੇ ਫੈਬਰਿਕ 'ਚ ਤੁਸੀਂ ਜਾਣਾ ਜਾ ਰਹੇ ਹੋ ਜਾਂ ਰਹਿ ਰਹੇ ਹੋ, ਤੁਸੀਂ ਉੱਦਾਂ ਦੇ ਹਿਸਾਬ ਨਾਲ ਕੱਪੜਾ ਲੈ ਕੇ ਆਪਣਾ ਸਾਡੇ ਤੋਂ ਚੂਜ਼ ਕਰਕੇ ਕੱਪੜਾ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਇੱਕ ਇਹ ਅਗਰ ਤੁਸੀਂ ਇਸੇ ਫੈਬਰਿਕ ਦੇ ਉੱਪਰ ਮਸ਼ੀਨ ਵਰਕ ਦੇ ਲੈਣਾ ਵਿੱਚ ਵਿੱਚ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਉੱਦਾਂ ਵੀ ਕਰਵਾ ਸਕਦੇ ਹੋ। ਅਤੇ ਜਿੱਦਾਂ ਹੀ ਤੁਸੀਂ ਸੂਟ ਨੂੰ ਰੈਡੀ ਕਰਵਾਓਗੇ, ਤੁਹਾਨੂੰ ਆਪਾਂ WhatsApp ਦੇ ਉੱਪਰ ਸਾਰੀ ਪਹਿਲਾਂ ਡਿਟੇਲਸ ਦੇਵਾਂਗੇ ਕਿ ਕਿਹੜਾ ਸੂਟ, ਕਿਹੜਾ ਵਰਕ ਤੁਸੀਂ ਕਿਹੜੇ ਕੱਪੜੇ ਦੇ ਉੱਪਰ ਕਰਵਾ ਰਹੇ ਹੋ ਅਤੇ ਤੁਹਾਨੂੰ ਕੀ ਕੀ ਪ੍ਰਾਈਸਿਸ ਰਹਿਣਗੇ, ਠੀਕ ਹੈ ਜੀ। ਜਿੱਦਾਂ ਕਿ ਹੁਣ ਜੇ ਤੁਸੀਂ ਇਹ ਵਾਲੇ ਵਰਕ ਨੂੰ ਮਸ਼ੀਨ ਵਰਕ 'ਚ ਕਰਵਾਉਣੇ ਤਾਂ ਤੁਸੀਂ ਇਹੀ ਫੈਬਰਿਕ ਦੇ ਫੈਬਰਿਕ ਦੇ ਉੱਪਰ ਤੁਹਾਨੂੰ ਮਸ਼ੀਨ ਵਰਕ ਕਿੰਨੇ ਦਾ ਪ੍ਰਾਈਸ ਪਊਗਾ, ਠੀਕ ਹੈ, ਵਿਦ ਦੁਪੱਟਾ, ਠੀਕ ਹੈ, ਵਿਦ ਸਟਿਚਿੰਗ ਵੀ ਲੈਂਦੇ ਹੋ ਤਾਂ ਤੁਹਾਨੂੰ ਪੂਰੀ ਡਿਟੇਲ ਦਿੱਤੀ ਜਾਊਗੀ ਜੀ। ਜੇਕਰ ਤੁਸੀਂ ਇਸ ਨੂੰ ਇਸ ਦੇ ਵਿੱਚ ਹੋਰ ਫਲਾਵਰ ਪਵਾ ਕੇ ਜਾਂ ਬੀ ਸ਼ੇਪ ਗਲਾ ਕਰਵਾ ਕੇ ਵਰਕ ਡਿਜ਼ਾਈਨ ਕਰਵਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਉੱਦਾਂ ਦੀ ਸਾਰੀ ਡਿਟੇਲ ਦਿੱਤੀ ਜਾਊਗੀ, ਠੀਕ ਹੈ ਜੀ। ਸੈਂਟਰ ਪੈਨਲ ਨੇ ਜੀ। ਫਸਟ ਆਫ ਆਲ ਤੁਹਾਨੂੰ ਹਾਈਟ ਦੇ ਵਿੱਚ, ਲੈਂਥ ਬਣਾਉਣ ਦੇ ਵਿੱਚ, ਸ਼ਰਟ ਰੈਡੀ ਕਰਨ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਊਗੀ, ਠੀਕ ਹੈ। ਬਹੁਤ ਸੋਹਣਾ ਵਰਕ ਹੋ ਕੇ ਰੈਡੀ ਹੋਇਆ ਜੀ, ਠੀਕ ਹੈ ਜੀ। ਉਸ ਤੋਂ ਬਾਅਦ, ਠੀਕ ਹੈ ਜੀ, ਇਸ ਦੀਆਂ ਬਾਜੂ ਬਣੀਆਂ ਹੋਈਆਂ ਨੇ ਜੀ, ਠੀਕ ਹੈ। ਬਾਜੂ ਦੇ ਉੱਪਰ ਵੀ ਪ੍ਰੋਪਰ ਹੈਂਡ ਵਰਕ, ਜਰੀ ਦਾ ਵਰਕ ਹੋਇਆ ਹੋਇਆ ਜੀ, ਠੀਕ ਹੈ ਜੀ। ਬਹੁਤ ਸੋਹਣਾ ਵਰਕ ਹੋਇਆ ਹੋਇਆ, ਠੀਕ ਹੈ। ਬਹੁਤ ਹੀ ਸਫਾਈ ਦੇ ਨਾਲ ਵਰਕ ਹੋਇਆ ਹੋਇਆ, ਠੀਕ ਹੈ। ਇਸ ਦੀ ਬਾਟਮ ਤੇ ਵਰਕ ਨਹੀਂ ਹੈਗਾ ਜੀ। ਜੇਕਰ ਤੁਸੀਂ ਆਪਣੀ ਚੋਇਸ ਅਨੁਸਾਰ ਬਾਟਮ ਤੇ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ, ਠੀਕ ਹੈ। ਜਿਹੜਾ ਵੀ ਸੂਟ ਜਿੱਦਾਂ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਉੱਦਾਂ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਇਸ ਦਾ ਫਰੰਟ ਬਣਿਆ ਹੋਇਆ, ਠੀਕ ਹੈ। ਫਰੰਟ ਦੇ ਉੱਪਰ ਸੈਂਟਰ ਪੈਨਲ ਜਾਂਦੇ ਆ। ਆਪਣੀ ਚੋਇਸ ਅਨੁਸਾਰ ਤੁਸੀਂ ਫਲਾਵਰ ਪਵਾ ਕੇ ਤੇ ਵੀ ਨੈਕ ਬਣਵਾ ਕੇ ਵੀ ਤੁਸੀਂ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਅਤੇ ਇਸ ਦੀ ਬਾਜੂ ਤੇ ਵਰਕ ਹੈ ਜੀ ਸਿਰਫ ਓਨਲੀ। ਜੇਕਰ ਤੁਸੀਂ ਬਾਟਮ ਵਰਕ ਵੀ ਲੈਣਾ ਚਾਹੁੰਦੇ ਤੇ ਤੁਸ ਤੁਹਾਨੂੰ ਬਾਟਮ ਵਰਕ ਵੀ ਮਿਲ ਜੂਗਾ, ਠੀਕ ਹੈ ਜੀ। ਵਰਕ ਤੁਹਾਨੂੰ ਪੂਰੀ ਸਫਾਈ ਦੇ ਨਾਲ ਨੀਟ ਐਂਡ ਕਲੀਨ ਮਿਲੂਗਾ। ਜੇਕਰ ਤੁਸੀਂ ਠੀਕ ਹੈ ਜੀ। ਸਕਰੀਨ ਦੇ ਉੱਪਰ ਆਪਣਾ ਨੰਬਰ ਚੱਲ ਰਿਹਾ ਜੀ, WhatsApp number, ਤੁਸੀਂ ਆਪਣਾ ਆਰਡਰ ਪਲੇਸ ਕਰਨਾ, ਠੀਕ ਹੈ। ਆਪਣਾ YouTube ਦੇ ਉੱਪਰ ਚੈਨਲ ਹੈ ਜੀ ਨਾਦਰ ਬੁਟੀਕ ਦੇ ਨਾਮ ਤੇ, ਉਹਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਮੈਂਸ਼ਨ ਜ਼ਰੂਰ ਕਰਿਆ ਕਰੋ ਇਹ ਚੀਜ਼ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗਦੀ ਹੈ, ਠੀਕ ਹੈ ਜੀ। ਅਤੇ ਆਪਣਾ ਇੰਸਟਾਗ੍ਰਾਮ ਤੇ ਪੇਜ ਹੈ, ਉਹਨੂੰ ਵੱਧ ਤੋਂ ਵੱਧ ਫੋਲੋ ਕਰੋ। ਹਮੇਸ਼ਾ ਯਾਦ ਰੱਖਿਆ ਕਰੋ ਕਿ ਜੇ ਆਪਾਂ ਸਟਿਚਿੰਗ ਵੀ ਕਰਦੇ ਹਾਂ ਜੀ, ਸਟਿਚਿੰਗ ਵੀ ਅਵੇਲੇਬਲ ਹੈ ਆਪਣੇ ਕੋਲ। ਤੁਸੀਂ ਜਿੱਦਾਂ ਦੀ ਮਰਜ਼ੀ ਜਿਹੜੀ ਸਟਿਚਿੰਗ ਆ ਉਹ ਲੈ ਸਕਦੇ ਹੋ, ਚਾਹੇ ਤਾਂ ਤੁਸੀਂ ਸਿੰਪਲ ਸੂਟ ਰੈਡੀ ਕਰਵਾਉਣਾ ਉਹ ਵੀ ਆਪਾਂ ਕਰਦੇ ਹਾਂ, ਪਲਾਜ਼ੋ ਦੇ ਨਾਲ ਕਰਵਾਉਣਾ ਹੈ, ਗਰਾਰੇ ਦੇ ਨਾਲ ਕਰਵਾਉਣਾ, ਕੋਈ ਲਹਿੰਗਾ ਸੂਟ ਰੈਡੀ ਕਰਵਾਉਣਾ ਤੁਸੀਂ ਸ਼ੋਰਟ ਸ਼ਰਟ ਦੇ ਨਾਲ, ਠੀਕ ਹੈ ਜੀ, ਕੋਈ ਫਰੋਕ ਲਹਿੰਗਾ ਰੈਡੀ ਕਰਵਾਉਣਾ ਤੁਸੀਂ ਉਹ ਵੀ ਕਰਵਾ ਸਕਦੇ ਹੋ, ਠੀਕ ਹੈ। ਆਪਾਂ ਹੈਵੀ ਤੋਂ ਹੈਵੀ ਸੂਟ ਅਤੇ ਲਾਈਟ ਵੇਟ ਤੋਂ ਲਾਈਟ ਵੇਟ ਸੂਟ ਜਿਹੜੇ ਉਹ ਰੈਡੀ ਕਰਦੇ ਹਾਂ ਵਿਦ ਸਟਿਚਿੰਗ ਵਿਦ ਵਰਕ, ਠੀਕ ਹੈ। ਤੁਸੀਂ ਵਰਕ ਵੀ ਕਰਵਾ ਸਕਦੇ ਹੋ ਅਤੇ ਸਟਿਚਿੰਗ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਵਰਲਡ ਵਾਈਡ ਸ਼ਿਪਿੰਗ ਕਰਦੇ ਹਾਂ। ਮੇਰੀਆਂ ਭੈਣਾਂ ਜਿਹੜੀਆਂ ਵੀ ਦੇਸਾਂ ਪਰਦੇਸਾਂ 'ਚ ਬੈਠੀਆਂ ਨੇ, ਕਿਤੇ ਵੀ ਬੈਠੀਆਂ ਨੇ, ਠੀਕ ਹੈ, ਉਹ ਆਪਾਂ ਨੂੰ ਕਿਤੇ ਵੀ ਬੈਠੇ ਹੋਏ ਸੂਟ ਦਾ ਔਡਰ ਦੇ ਸਕਦੇ ਨੇ, ਠੀਕ ਹੈ ਜੀ, ਅਤੇ ਆਪਣਾ ਸੂਟ ਜਿਹੜਾ ਮੰਗਵਾ ਸਕਦੇ ਨੇ, ਸੋਹਣੇ ਸੋਹਣੇ ਸੂਟ ਸਾਡੇ ਤੋਂ ਰੈਡੀ ਕਰਵਾ ਸਕਦੇ ਨੇ, ਠੀਕ ਹੈ ਜੀ। ਤੁਸੀਂ ਆਪਣੇ ਕੋਲੋਂ ਵੀ ਕਿਸੇ ਵੀ ਸੂਟ ਦੀ ਫੋਟੋ ਭੇਜ ਕੇ ਆਪਣੇ ਤੋਂ ਰੈਡੀ ਕਰਵਾ ਸਕਦੇ ਹੋ ਜੀ ਸੂਟ, ਡਿਜ਼ਾਇਨ ਜਿਹੜਾ ਵੀ ਤੁਹਾਨੂੰ ਪਸੰਦ ਹੁੰਦਾ ਹੈ, ਠੀਕ ਹੈ। ਅਤੇ ਜੇਕਰ ਤੁਸੀਂ ਆਪਣੇ ਤੋਂ ਡਿਜ਼ਾਇਨ ਮੰਗਵਾਉਣਾ ਚਾਹੁੰਦੇ ਹੋ, ਕੁਝ ਫੋਟੋਜ਼ ਜਾਂ ਵੀਡੀਓਜ਼ ਤੁਸੀਂ ਲੈਣਾ ਚਾਹੁੰਦੇ ਹੋ, ਤਾਂ ਤੁਸੀਂ ਆਪਾਂ ਨੂੰ WhatsApp 'ਤੇ ਵੀ ਮੰਗਵਾ ਸਕਦੇ ਹੋ। ਜੇਕਰ ਤੁਸੀਂ ਆਪਣਾ ਇੰਸਟਾਗ੍ਰਾਮ ਵਾਲਾ ਪੇਜ ਹੈ ਜਿਹੜਾ ਨਾਦਰ ਬੁਟੀਕ ਦੇ ਨਾਮ 'ਤੇ, ਜੇਕਰ ਉਹਨੂੰ ਜਾ ਕੇ ਚੈੱਕ ਕਰਨਾ ਹੈ ਤੇ ਉੱਥੋਂ ਵੀ ਤੁਸੀਂ ਕੋਈ ਡਿਜ਼ਾਇਨ ਲੈ ਕੇ ਰੈਡੀ ਕਰ ਸਕਦੇ ਹੋ, ਠੀਕ ਹੈ ਜੀ। ਅਤੇ ਇਹ ਸੀ ਜੀ ਆਪਣਾ ਜੋ ਇਹ ਸ਼ਿਮਰ ਦਾ ਸੂਟ, ਹੈਂਡ ਵਰਕ ਦੇ ਨਾਲ ਸੈਂਟਰ ਪੈਨਲ ਬਣੇ ਹੋਏ ਆ ਅਤੇ ਪ੍ਰੋਪਰ ਬਾਜੂ ਬਣੀਆਂ ਹੋਈਆਂ ਨੇ। ਵਰਕ ਤੁਹਾਨੂੰ ਬਹੁਤ ਹੀ ਨੀਟ ਐਂਡ ਕਲੀਨ ਮਿਲੂਗਾ, ਸਫਾਈ ਦੇ ਨਾਲ ਮਿਲੂਗਾ, ਠੀਕ ਹੈ। ਜਿੱਦਾਂ ਮਰਜ਼ੀ ਤੁਸੀਂ ਇਸ ਨੂੰ ਰੈਡੀ ਕਰਵਾ ਸਕਦੇ ਹੋ, ਕਿਸੇ ਹੋਰ ਫੈਬਰਿਕ ਦੇ ਉੱਪਰ ਕਰਵਾਉਣਾ ਤੇ ਤੁਸੀਂ ਉਹ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਬਹੁਤ ਹੀ ਪਿਆਰਾ ਜਿਹਾ ਕਲਰ ਹੈ ਜੀ, ਪਰਪਲ ਪਰਪਲ ਕਲਰ ਹੈ, ਸ਼ਾਈਨ ਕਲਰ, ਸ਼ਾਈਨ ਦਿੰਦਾ ਬਹੁਤ ਸਟੱਫ ਜੀ, ਬਹੁਤ ਸੋਫਟ ਸਟੱਫ ਹੈ। ਇਸ ਨੂੰ ਤੁਸੀਂ ਗਰਮੀ ਦੇ ਵਿੱਚ ਜਿੱਦਾਂ ਮਰਜ਼ੀ ਵੇਅਰ ਕਰ ਲਓ, ਤੁਹਾਨੂੰ ਗਰਮੀ ਨਹੀਂ ਆਏਗੀ, ਠੀਕ ਹੈ। ਨਾ ਹੀ ਬਾਕੀ ਕਈਆਂ ਨੂੰ ਚੁੱਭਣ ਵਗੈਰਾ ਦੀ ਪ੍ਰੋਬਲਮ ਹੁੰਦੀ, ਕਹਿੰਦੇ ਚੁੱਭਦਾ ਫੈਬਰਿਕ, ਇਹ ਹੁੰਦਾ ਉਹ ਹੁੰਦਾ, ਨਹੀਂ ਜੀ, ਉੱਦਾਂ ਦੀ ਇਹ 'ਚ ਕੋਈ ਪ੍ਰੋਬਲਮ ਨਹੀਂ ਹੈਗੀ, ਬਹੁਤ ਸੋਫਟ ਕੱਪੜਾ ਹੈ, ਠੀਕ ਹੈ ਜੀ। ਐਨੀ ਪ੍ਰੈਸ ਦੀ ਵੀ ਇਸ ਦੀ ਲੋੜ ਨਹੀਂ ਹੁੰਦੀ, ਬਹੁਤ ਜ਼ਿਆਦਾ ਘੱਟ ਵਲ ਪੈਂਦੇ ਨੇ, ਤਾਂ ਮੈਂ ਜ਼ਿਆਦਾ ਇਹਨੂੰ ਮੁੱਠੀ ਦੇ ਵਿੱਚ ਝੰਜੋੜ ਜਿਹੇ ਦਿੱਤਾ ਤਾਂ ਐਵੇਂ ਥੋੜ੍ਹਾ ਜਿਹਾ ਹੋ ਗਿਆ, ਠੀਕ ਹੈ ਜੀ। ਬਹੁਤ ਤੁਸੀਂ ਕੱਪੜੇ ਦੀ ਸ਼ਾਈਨ ਦੇਖੋ, ਠੀਕ ਹੈ ਜੀ। ਇਹ ਪਾਰਟੀ ਵੇਅਰ ਸੂਟ ਹੈ, ਗਰਮੀਆਂ ਦੇ ਵਿੱਚ ਇੱਦਾਂ ਦੇ ਸੂਟ ਆ ਜਿਹੜੇ ਬਹੁਤ ਸਹੀ ਰਹਿੰਦੇ ਨੇ, ਠੀਕ ਹੈ ਜੀ। ਚਲੋ ਜੀ, ਇਹ ਹੋ ਗਿਆ ਜੀ ਆਪਣਾ ਸੈਕਿੰਡ ਸੂਟ ਸੀ ਹੈਂਡ ਵਰਕ ਦੇ ਨਾਲ ਸ਼ਿਮਰ ਦੇ ਉੱਪਰ, ਠੀਕ ਹੈ। ਅਤੇ ਇਹ ਵਾਲਾ ਸੀ ਆਪਣਾ ਫਸਟ ਸੂਟ, ਠੀਕ ਹੈ। ਇਸ ਨੂੰ ਤੁਸੀਂ ਖਾਦੀ ਕਾਟਨ ਦੇ ਉੱਪਰ, ਕਾਟਨ ਦੇ ਉੱਪਰ, ਜਾਰਜਟ ਦੇ ਉੱਪਰ, ਕਿਸੇ ਵੀ ਤਰ੍ਹਾਂ ਦੇ ਸੂਟ ਜਿਹੜਾ ਤੁਹਾਨੂੰ ਪਸੰਦ ਹੈ ਡਿਜ਼ਾਈਨ ਕਰ ਸਕਦੇ ਹੋ, ਠੀਕ ਹੈ, ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਬਹੁਤ ਸਫਾਈ ਦੇ ਨਾਲ ਵਰਕ ਹੋਇਆ ਹੋਇਆ ਜੀ, ਠੀਕ ਹੈ। ਬਹੁਤ ਹੀ ਨੀਟ ਐਂਡ ਕਲੀਨ ਤੁਹਾਨੂੰ ਵਰਕ ਮਿਲੂਗਾ।
ਠੀਕ ਹੈ। ਬਹੁਤ ਸੋਹਣੇ ਸੋਹਣੇ ਸੂਟ ਆਪਣੇ ਕੋਲ ਹੈਗੇ ਨੇ ਜੀ, ਰੈਡੀ ਹੋਏ ਪਏ ਨੇ, ਠੀਕ ਹੈ। ਬਹੁਤ ਜਲਦ ਆਪਾਂ ਤੁਹਾਨੂੰ ਸਾਰਿਆਂ ਦੀ ਹੌਲੀ ਹੌਲੀ ਫੋਟੋ ਵੀਡੀਓਜ਼ ਰੈਡੀ ਕਰ ਸ਼ੇਅਰ ਕਰਾਂਗੇ, ਠੀਕ ਹੈ। Then ਆਪਾਂ ਤੁਹਾਡੇ ਨਾਲ ਹੁਣ ਹੌਲੀ ਹੌਲੀ ਕਾਟਨ ਦੇ suit, print suit, plain suit, embroidery ਵਾਲੇ ਹੈਂਡ ਵਰਕ ਦੇ ਸੂਟ, ਜਿੱਦਾਂ ਵੀ ਤੁਸੀਂ ਪਾਰਟੀ ਵੇਅਰ ਸੂਟ ਲੈਣੇ ਨੇ, ਆਪਾਂ ਸਾਰਿਆਂ ਦੀ ਬਲੌਗ ਤੁਹਾਡੇ ਨਾਲ ਸ਼ੇਅਰ ਕਰਾਂਗੇ। ਆਪਣੇ ਨਾਲ ਪਲੀਜ਼ ਤੁਸੀਂ ਇੱਦਾਂ ਹੀ ਬਣੇ ਰਹੋ ਜੀ ਆਪਣੇ ਚੈਨਲ ਦੇ ਉੱਪਰ, ਅਤੇ ਵੱਧ ਤੋਂ ਵੱਧ ਆਪਣੇ ਚੈਨਲ ਦੀ ਅੱਗੇ ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਵੀਡੀਓਜ਼ ਕਿੱਦਾਂ ਦੀਆਂ ਲੱਗਦੀਆਂ ਨੇ ਅਤੇ ਆਪਾਂ ਤੁਹਾਡੇ ਲਈ ਅੱਗੇ ਅੱਗੋਂ ਕਿੱਦਾਂ ਦੇ ਹੋਰ ਡਿਜ਼ਾਈਨ ਵਗੈਰਾ ਤੁਹਾਡੇ ਲਈ ਲੈ ਕੇ ਆਈਏ, ਠੀਕ ਹੈ ਜੀ। ਅਤੇ ਆਪਣਾ ਇੰਸਟਾਗ੍ਰਾਮ ਵਾਲਾ ਪੇਜ ਹੈ ਜੀ nadar boutique, ਉਹਦੇ ਉੱਪਰ ਜਾ ਕੇ ਆਪਾਂ ਨੂੰ ਤੁਸੀਂ ਫੋਲੋ ਕਰੋ। ਸਕਰੀਨ ਦੇ ਉੱਪਰ ਆਪਣਾ ਨੰਬਰ ਚੱਲ ਰਿਹਾ ਜੀ, ਕਿਸੇ ਚੀਜ਼ ਬਾਰੇ ਵੀ ਤੁਸੀਂ ਡਿਟੇਲ ਲੈਣੀ ਹੈ ਤਾਂ ਤੁਸੀਂ ਆਪਾਂ ਨੂੰ ਜਾ ਕੇ WhatsApp ਦੇ ਉੱਪਰ ਡੀ ਐਮ ਕਰ ਸਕਦੇ ਹੋ, ਠੀਕ ਹੈ। ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਮੈਂਟ ਕਰਕੇ ਦੱਸਿਆ ਕਰੋ ਜੀ ਵੀ ਵੀਡੀਓ ਕਿੱਦਾਂ ਦੀ ਲੱਗੀ, ਠੀਕ ਹੈ ਜੀ। ਤੁਸੀਂ ਸਟਿਚਿੰਗ ਕਰਵਾ ਸਕਦੇ ਹੋ, ਵਰਲਡ ਵਾਈਡ ਸ਼ਿਪਿੰਗ ਕਰਵਾ ਸਕਦੇ ਹੋ, ਕਿਸੇ ਵੀ ਤਰ੍ਹਾਂ ਦਾ ਸੂਟ ਰੈਡੀ ਕਰਵਾ ਸਕਦੇ ਹੋ, ਕੋਈ ਵੀ ਤੁਸੀਂ ਵਰਕ ਕਰਵਾ ਸਕਦੇ ਹੋ, ਠੀਕ ਹੈ ਜੀ। ਚਲੋ ਜੀ, ਅੱਜ ਦੇ ਵਲੌਗ ਦਾ ਆਪਾਂ ਐਂਡ ਇੱਥੇ ਹੀ ਕਰਦੇ ਹਾਂ। ਸਾਰੇ ਜਾਣੇ ਵਧੀਆ ਰਿਹਾ ਕਰੋ, ਠੀਕ ਠਾਕ ਰਿਹਾ ਕਰੋ, ਖੁਸ਼ ਰਿਹਾ ਕਰੋ, ਠੀਕ ਹੈ ਜੀ। ਓਕੇ ਜੀ, thank you.